ਹਾਂਜੀ ਘੁਬਾਇਆ ਸਾਹਿਬ, ਅੱਜ ਪਿੰਡ ਚੱਕ ਖੀਵਾ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਦੌਰਾ ਸੀ ਜਾਂ ਧੰਨਵਾਦੀ ਦੌਰਾ ਸੀ?
ਅੱਜ ਅਸੀਂ ਧੰਨਵਾਦੀ ਦੌਰਾ ਰੱਖਿਆ ਹੈ।
ਜੀ।
10 ਪਿੰਡਾਂ ਦਾ ਟੂਰ ਬਣਿਆ ਹੈ, ਜਿਹਦੇ ਵਿੱਚ ਹੰਸਰਾਜ ਜੋਸਨ, ਬਲਤੇਜ ਸਿੰਘ ਬਰਾੜ, ਸ਼ਿੰਦਰ ਸਿੰਘ ਮਾਲਮ, ਸੀਨਾ ਸਾਹਿਬ, ਸਾਰੀ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਆਗੂ ਹੈ, ਉਹ ਨਾਲ ਚੱਲ ਰਹੇ ਹੈ।
ਜੀ।
ਤੇ ਨਾਲ ਹੀ ਇੱਥੇ ਬਾਰਡਰ ਦੇ ਉੱਪਰ ਅੱਜ ਜੋ ਫਲੱਡ ਦਾ ਪਾਣੀ ਜਿਹੜਾ ਇਹ ਚੱਕ ਖੀਵਾ ਤੇ ਪਿਛਲੇ ਪਿੰਡਾਂ ਵਿੱਚ ਜੋ ਕੱਲ੍ਹ ਸਾਰਾ ਦਿਨ ਮੈਂ Ferozepur ਤੋਂ ਲੈ ਕੇ, ਹਰੀਕੇ ਤੋਂ ਲੈ ਕੇ Ferozepur ਤੱਕ, ਗੁਰੂ ਸਾਹਿਬ ਸਾਰਾ ਇਹ ਵੇਖ ਕੇ ਆਏ ਹਾਂ ਕਿ ਉਸ ਫਲੱਡ ਦੇ ਜਿਹੜਾ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਜੀ।
ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ, ਉਹ ਰੁੜ੍ਹ ਗਈ ਹੈ, ਝੋਨਾ ਜਿਹੜਾ ਤਬਾਹ ਹੋ ਗਿਆ, ਫਸਲ ਤਬਾਹ ਹੋ ਗਈ, ਸਬਜ਼ੀ, ਪੱਠੇ, ਜਿੰਨਾ ਵੀ ਜੋ ਲੋਕਾਂ ਦਾ ਨੁਕਸਾਨ ਹੋਇਆ, ਬਹੁਤ ਵੱਡਾ ਨੁਕਸਾਨ ਹੋਇਆ।
ਜੀ। ਜੀ।
ਉਸ ਦੇ ਕੋਲ ਕੱਲ੍ਹ ਸਾਰਿਆਂ ਦੇ ਜਾ ਕੇ ਆਏ ਹਾਂ। ਅੱਜ ਵੀ ਹੁਣ ਚੱਕ ਖੀਵੇ ਪਾਣੀ ਜਿਹੜਾ ਪਹੁੰਚਿਆ ਹੈ, ਇੱਥੇ ਵੀ ਇਹ ਕਿ ਜਿਹੜਾ ਪਾਣੀ ਹੈ ਦਰਿਆ ਦਾ ਉੱਤੋਂ ਕੰਟਰੋਲ ਨਾਲ ਛੱਡਿਆ ਜਾਵੇ।
ਜੀ।
ਕੱਲ੍ਹ ਅਫਸਰਾਂ ਨੂੰ ਵੀ ਹਦਾਇਤ ਕੀਤੀ ਹੈ ਤੇ ਓਨਾ ਕੁ ਪਾਣੀ ਛੱਡਿਆ ਜਾਵੇ ਜਿਹੜਾ ਦਰਿਆ ਦੇ ਵਿੱਚੋਂ ਅੱਗਾ ਨਿਕਲ ਜਾਏ।
ਜੀ।
ਸੋ ਇਸ ਕਰਕੇ ਬਾਕੀ ਉੱਪਰ ਜੇ ਮੀਂਹ ਨਹੀਂ ਪੈਣਗੇ, ਫਿਰ ਲੱਗਦਾ ਹੈ ਕਿ ਫਸਲਾਂ ਵੀ ਜਿਹੜੀਆਂ ਬਚ ਜਾਣਗੀਆਂ ਤੇ ਪਾਣੀ ਵੀ ਜਿਹੜਾ ਛੇਤੀ ਨਿਕਲ ਜਾਏਗਾ।
ਘੁਬਾਇਆ ਸਾਹਿਬ, ਕੀ ਕਾਰਨ ਮੰਨਦੇ ਹੋ? ਪਿੱਛੇ ਵੀ ਸਰਕਾਰਾਂ ਰਹੀਆਂ ਨੇ, ਪਰ ਇਸ ਵਾਰ ਇਸ ਸਰਕਾਰ ਦੇ ਵਿੱਚ ਦੋ ਵਾਰੀ ਇਹ ਪਾਣੀ ਆ ਚੁੱਕਿਆ ਹੈ ਕੀ?
ਦੇਖੋ, ਮੈਂ ਜਿਹੜਾ ਮੇਰੀ ਅਸੈਸਮੈਂਟ ਹੈ, ਮੈਂ ਵੀ Standing Committee on Water Source ਦਾ ਭਾਰਤ ਸਰਕਾਰ ਦੇ ਵਿੱਚ ਮੈਂਬਰ ਹਾਂ।
ਜੀ।
ਮੇਰੀ ਪ੍ਰਪੋਜ਼ਲ ਜਿਹੜੀ ਮੈਂ ਦਿੱਤੀ ਹੈ ਕਿ ਜਿੰਨੀ ਦੇਰ ਤੱਕ ਜਿਸ ਤਰ੍ਹਾਂ ਸਾਡੇ ਭਾਖੜਾ ਡੈਮ ਬਣਿਆ ਹੋਇਆ ਹੈ ਪੰਜਾਬ ਦੇ ਵਿੱਚ, ਉਸ ਤਰ੍ਹਾਂ ਦਾ ਇੱਕ ਹੋਰ ਡੈਮ ਨਹੀਂ ਬਣ ਜਾਂਦਾ, ਜਿਹੜਾ ਕਿ ਸਤਲੁਜ ਤੇ ਬਿਆਸ, ਬਿਆਸ ਤੇ ਰਾਵੀ ਦੇ ਪਾਣੀ ਨੂੰ ਜਿਹੜਾ ਸਾਨੂੰ ਇੱਥੇ ਡੈਮੇਜ ਕਰਦਾ ਹੈ, ਉਨੀ ਦੇਰ ਤੱਕ ਇਹ ਜਿਹੜਾ ਮਸਲਾ ਹੱਲ ਨਹੀਂ ਹੋ ਸਕਦਾ।
ਜੀ। ਜੀ। ਜੀ।
ਉਹਦੇ ਵਾਸਤੇ ਪ੍ਰਪੋਜ਼ਲ ਮੈਂ ਵੀ ਬਣਵਾ ਰਿਹਾ, ਸਟੇਟ ਗੌਰਮੈਂਟ ਨੂੰ ਵੀ ਕਿਹਾ, ਪਰ ਸਟੇਟ ਗੌਰਮੈਂਟ ਬਿਲਕੁਲ ਹੀ ਇਸ ਵੱਲ ਧਿਆਨ ਨਹੀਂ ਦੇ ਰਹੀ।
ਜੀ। ਜੀ।
ਇਹਨਾਂ ਦੀ ਰਿਕਮੈਂਡੇਸ਼ਨ ਜੇ ਜਾਂਦੀ ਹੈ ਤਾਂ ਉਹ ਅਸੀਂ ਜਿਹੜਾ ਪ੍ਰੋਜੈਕਟ ਹੈ ਉਹ ਬਣਵਾ ਸਕਦੇ ਹਾਂ ਤੇ ਇੱਥੇ ਕਰੋੜਾਂ ਨਹੀਂ ਅਰਬਾਂ ਰੁਪਏ ਦਾ ਜਿਹੜਾ ਦੇਸ਼ ਨੂੰ, ਪੰਜਾਬ ਨੂੰ ਉਹ ਫਾਇਦਾ ਪਹੁੰਚੇਗਾ। ਉਹਦੇ ਤੇ ਪਾਵਰ ਪ੍ਰੋਜੈਕਟ ਲਾ ਸਕਦੇ ਹਾਂ, ਨਹਿਰਾਂ 'ਚ ਪਾਣੀ ਅਸੀਂ ਵੱਧ ਤੋਂ ਵੱਧ ਦੇ ਸਕਦੇ ਹਾਂ। ਸਟੇਟਾਂ ਦਾ ਜਿਹੜਾ ਰੌਲਾ ਹੈ ਕਿ ਰਾਜਸਥਾਨ ਨੂੰ ਪਾਣੀ ਉਹ ਵੀ ਹੋਰ ਦਿੱਤਾ ਜਾ ਸਕਦਾ। ਜੇਕਰ ਇਹ ਜਿਹੜਾ ਪਾਣੀ ਅਸੀਂ ਰੋਕ ਕੇ ਉੱਥੇ ਕੰਟਰੋਲ ਕਰ ਲਈਏ, ਰਿਜ਼ਰਵ ਕਰ ਲਈਏ, ਤੇ ਇਹ ਅਸੀਂ ਸਾਰਾ ਸਾਲ ਜਿਹੜੀਆਂ ਨਹਿਰਾਂ 'ਚ ਪਾਣੀ ਵੱਧ ਦੇ ਸਕਦੇ ਹਾਂ।
ਜੀ।
ਪਰ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ, ਕੋਈ ਉਸ ਪਾਸੇ। ਇਸ ਵਿੱਚ ਮੁੱਦਾ ਮੈਂ ਬੜੀ ਵਾਰ ਇਹ ਮੁੱਦਾ ਜਿਹੜਾ ਇਹ ਸਾਡੀ ਕਮੇਟੀ ਵਿੱਚ ਵੀ ਉਠਾਇਆ ਹੈ, ਪਾਰਲੀਮੈਂਟ ਦੇ ਵਿੱਚ ਵੀ ਉਠਾਇਆ ਹੈ ਕਿ ਇਸ ਨੂੰ ਇਹਦਾ ਕੋਈ ਇਹੋ ਜਿਹੀ ਪਲੈਨਿੰਗ ਕੀਤੀ ਜਾਵੇ।
ਜੀ। ਜੀ। ਜੀ।
ਹੁਣ ਮੈਂ ਪਿਛਲੇ ਦਿਨੀ IIT Ropar ਦੇ ਨਾਲ ਕੰਟੈਕਟ ਕੀਤਾ ਹੈ, ਉਹ ਵੀ ਸਾਡੇ ਵਾਟਰ ਸੋਰਸ ਦੇ ਇੰਪੈਨਲਮੈਂਟ ਤੇ ਨੇ।
ਜੀ।
ਉਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਤੁਸੀਂ ਸਰਵੇ ਕਰਕੇ ਸਾਰਾ ਜਿਹੜਾ ਇਹ ਪ੍ਰੋਜੈਕਟ ਬਣਾਓ ਤਾਂ ਕਿ ਇਹ ਪੰਜਾਬ ਨੂੰ, ਅੱਧੇ ਪੰਜਾਬ ਨੂੰ ਜਿਹੜਾ ਇੱਥੋਂ ਬਚਾਇਆ ਜਾ ਸਕੇ।
ਜੀ।
ਮੇਰੀ ਕੋਸ਼ਿਸ਼ ਹੈ ਕਿ ਮੇਰੀ ਜ਼ਿੰਦਗੀ ਜੇ ਰਹੇਗੀ ਤਾਂ ਮੈਂ ਇਹ ਪ੍ਰੋਜੈਕਟ ਨੂੰ ਜ਼ਰੂਰ ਮਨਜ਼ੂਰ ਕਰਵਾ ਕੇ ਇੱਥੇ ਪੰਜਾਬ ਦੇ ਵਿੱਚ ਕਰਵਾਵਾਂਗਾ, ਤਾਂ ਕਿ ਸਾਰਾ ਬਾਰਡਰ ਏਰੀਆ ਪੰਜ ਛੇ ਜਿਹੜੇ ਡਿਸਟ੍ਰਿਕਟ ਨੇ ਉਹ ਉਸ ਤੋਂ ਜਿਹੜਾ ਬਚ ਸਕਣ।
ਜੀ।
Ghubaya ਸਾਹਿਬ, ਜਿਵੇਂ ਬਹੁਤ ਸਾਰੀਆਂ ਤੇ ਜ਼ਮੀਨਾਂ ਕੱਚੀਆਂ ਨੇ, ਬਹੁਤ ਸਾਰੇ ਕਿਸਾਨਾਂ ਦੇ ਜੋ ਮੁਆਵਜ਼ਾ ਤੱਕ ਨਹੀਂ ਦਿੱਤਾ ਜਾਂਦਾ, ਉਹਨਾਂ ਦੀ ਆਵਾਜ਼ ਤੁਸੀਂ?
ਨਹੀਂ, ਉਹ ਮੈਂ ਪਾਰਲੀਮੈਂਟ ਵੀ ਆਵਾਜ਼ ਉਠਾਈ, ਪਰ ਇਹ ਜਿਹੜਾ ਮੈਟਰ ਹੈ ਸਟੇਟ ਮੈਟਰ ਹੈ।
ਜੀ।
ਇੱਥੇ ਪੰਜਾਬ ਗੌਰਮੈਂਟ ਨੋਟੀਫਿਕੇਸ਼ਨ ਕਰ ਸਕਦੀ, ਜਿਹੜੀ 2007 ਦੀ ਪਾਲਿਸੀ ਇਹਨਾਂ ਨੇ ਸੈੱਟ ਅਸਾਈਡ ਕੀਤੀ ਤੇ ਇੱਕ 2009 ਦੇ ਵਿੱਚ ਅਲਾਟਮੈਂਟ Ferozepur ਦੇ ਵਿੱਚ ਹੋਈ ਸੀ, ਉਹ ਵੀ ਉਹਨਾਂ ਲਾਗੂ ਨਹੀਂ ਕੀਤੀ।
ਜੀ। ਜੀ।
ਉਹ ਪੰਜਾਬ ਗੌਰਮੈਂਟ ਕਰ ਸਕਦੀ ਹੈ, ਪਰ ਪੰਜਾਬ ਗੌਰਮੈਂਟ ਹੈ ਹੀ ਨਹੀਂ।
ਜੀ। ਜੀ।
ਇਹਨਾਂ ਦੇ MLA ਜਿਨ੍ਹਾਂ ਨੇ ਵੋਟਾਂ ਨੂੰ ਕਿਹਾ ਕਈ ਵਾਰ ਵੀ ਜਾ ਕੇ ਮੁੱਖ ਮੰਤਰੀ ਤੋਂ ਇਹ ਪ੍ਰੋਜੈਕਟ ਜਿਹੜੇ ਜਿਹੜੇ ਪਾਸ ਕਰਾਓ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ ਔਰ ਸਾਡੀ ਸਰਕਾਰ 2027 ਦੇ ਵਿੱਚ ਆਏਗੀ ਤੇ ਅਸੀਂ ਜ਼ਰੂਰ ਹੱਲ ਕਰਾਂਗੇ।
ਜੀ। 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 ਜੀ।
ਆਹ ਗਰਮੀ ਬਹੁਤ।
ਜੀ। ਸੋ ਇਹ ਸਨ Sher Singh Ghubaya, ਜਿਨ੍ਹਾਂ ਜੋ ਅੱਜ ਧੰਨਵਾਦੀ ਦੌਰਾ ਕਰਨ ਲਈ ਪਿੰਡ ਚੱਕ ਖੀਵਾ ਪਹੁੰਚੇ ਸਨ ਔਰ ਵੱਖ-ਵੱਖ ਪਿੰਡਾਂ ਦੇ ਵਿੱਚ ਅੱਜ ਹੜ੍ਹ ਦੇ ਵੀ ਹਾਲਾਤ ਬਣ ਚੁੱਕੇ ਨੇ, ਉੱਥੇ ਵੀ ਇਹਨਾਂ ਨੇ ਪਹੁੰਚਣਾ ਹੈ।
ਕੋਈ ਗੱਲ ਨਹੀਂ, ਹੋ ਗੱਲ।
ਵੱਖ-ਵੱਖ ਪਿੰਡਾਂ ਦੇ ਵਿੱਚ ਜਲਾਲਾਬਾਦ ਦੇ ਜੇ ਗੱਲ ਕਰੀਏ ਤੇ ਚੱਕ ਖੀਵਾ ਦੇ ਵਿੱਚ ਮੌਜੂਦ ਆ, ਅੱਗੇ ਢਾਣੀ ਬਚਨ ਸਿੰਘ, ਉੱਥੇ ਵੀ ਪਾਣੀ ਜਿਹੜਾ ਪਿਛਲੇ 2023 ਦੇ ਵਿੱਚ ਵੀ ਪਹੁੰਚਿਆ ਸੀ ਤੇ ਹੁਣ ਵੀ ਅੱਜ ਪਾਣੀ ਅੱਜ 15 ਅਗਸਤ ਤੋਂ ਦੂਸਰੇ ਦਿਨ ਸ਼ੁਰੂ ਹੋ ਚੁੱਕਿਆ, ਯਾਨੀ ਕਿ ਅੱਜ 16 ਅਗਸਤ ਹੋ ਗਈ ਹੈ। ਜੋਸਨ ਸਾਹਿਬ, ਕਹਿਣਾ ਚਾਹੋਗੇ ਕੁਛ?
ਹਾਂ ਹਾਂ ਹਾਂ।
ਹਾਂਜੀ ਸਰ। ਜੀ ਸਰ।
ਦੇਖੋ ਜੀ, ਅੱਜ ਸਵੇਰ ਦਾ ਅਸੀਂ ਪ੍ਰੋਗਰਾਮ ਬਣਾਇਆ ਹੈ।
ਜੀ।
ਬਾਰਡਰ ਦੇ ਤਕਰੀਬਨ ਕਾਫੀ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਸਰਦਾਰ ਸ਼ੇਰ ਸਿੰਘ ਹੋਰਾਂ ਘੁਬਾਇਆ ਦੀ ਅਗਵਾਈ ਦੇ ਥੱਲੇ ਜਾ ਕੇ ਖੀਵਾ ਦੇ ਵਿੱਚ ਅਸੀਂ ਪਾਣੀ ਵੀ ਜਾ ਕੇ ਉੱਥੇ ਲੋਕਾਂ ਨੂੰ ਮਿਲ ਕੇ ਆਏ ਹਾਂ।
ਜੀ।
ਔਰ ਉਹਦੇ ਨਾਲ ਜਿਹੜੀ 2024 ਦੇ ਵਿੱਚ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਔਰ ਲੋਕਾਂ ਨੇ ਉਸ ਵੇਲੇ ਬੜਾ ਵੱਡਾ ਸਾਥ ਦਿੱਤਾ, ਉਸ ਕਰਕੇ ਲੋਕਾਂ ਦਾ ਧੰਨਵਾਦ ਵੀ ਕਰ ਰਹੇ ਹਾਂ।
ਜੀ। ਜੀ। ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਮੋਦੀ ਗਵਰਨਮੈਂਟ ਚਲਾ ਰਿਹਾ ਹੈ ਔਰ ਉਹ ਸਾਰੀ ਜਿਹੜੀ ਗੱਲ ਐਕਸਪੋਜ਼ ਕੀਤੀ ਰਾਹੁਲ ਗਾਂਧੀ ਨੂੰ, ਕਿਉਂਕਿ ਗਲਤ ਵੋਟਾਂ ਪਾ ਕੇ ਗਲਤ ਵੋਟਾਂ ਦੇ ਨਾਲ ਜਿਹੜੀ ਸਰਕਾਰ ਇੱਕ ਵਾਰੀ ਨਹੀਂ, ਦੋ ਵਾਰੀ, ਤਿੰਨ ਵਾਰੀ ਉਹਨਾਂ ਨੇ ਜਿਹੜੀ ਗਵਰਨਮੈਂਟ ਬਣਾਈ, ਉਹਦੇ ਵਾਸਤੇ ਵੀ ਜਿਹੜੀ ਕਾਂਗਰਸ ਪਾਰਟੀ ਲੜਾਈ ਲੜ ਰਹੀ।
ਜੀ। ਜੀ। ਜੀ।
ਉਹਦੇ ਨਾਲ ਜਿਹੜੀ ਪੰਜਾਬ ਦੀ ਗਵਰਨਮੈਂਟ ਹੈ, ਪੰਜਾਬ ਦੀ ਗਵਰਨਮੈਂਟ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ 3.5 ਸਾਲ ਪਹਿਲਾਂ ਆਪਣੇ ਪਾਵਰ ਦੇ ਵਿੱਚ ਆਈ, ਲੋਕਾਂ ਦੇ ਨਾਲ ਵਾਅਦੇ ਕਰਕੇ, ਉਹ ਵੀ ਸਾਰੇ ਜਿਹੜੇ ਨਹੀਂ ਕੀਤੇ, ਉਹਦੇ ਵਾਸਤੇ ਵੀ ਲੋਕਾਂ ਦੇ ਵਿੱਚ ਗੱਲ ਕਰ ਰਹੇ ਹਾਂ, ਤਾਂ ਜੋ ਕਿ ਇਹ ਗਵਰਨਮੈਂਟ ਜਿਹੜੀ 1.5 ਸਾਲ ਰਹਿੰਦਾ ਹੈ, ਇਹਦੇ 'ਚ ਆਪਣੇ ਕੰਮ ਕਰੇ ਤੇ 1.5 ਸਾਲਾਂ ਦੇ ਬਾਅਦ ਜੇ ਨਹੀਂ ਕਰਦੀ ਤਾਂ ਲੋਕ ਜਿਹੜਾ ਬਦਲਾਅ ਕਰਕੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਸਾਥ ਦੇਣ ਔਰ ਕਾਂਗਰਸ ਪਾਰਟੀ ਪੰਜਾਬ ਔਰ ਬਾਰਡਰ ਦੀ ਬਿਹਤਰੀ ਦੇ ਵਾਸਤੇ ਤਗੜਾ ਹੋ ਕੇ ਕੰਮ ਕਰੇਗੀ।
ਜੀ। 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 ਸੋ ਇਹ ਸਨ ਹੰਸਰਾਜ ਜੋਸਨ ਜੀ, ਜੋ ਜਾਣਕਾਰੀ ਦੇ ਰਹੇ ਸਨ। ਸੋ ਚੱਕ ਖੀਵਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ। ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ।